Anandpur Sahib ਤੋਂ 16-17 ਕਿਲੋਮੀਟਰ ਹੈ Guru Ka Lahore। Sehra Sahib ਉਹੀ ਅਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਹਰਾਬੰਦੀ ਹੋਈ ਸੀ। ਦਰਸ਼ਨ ਕਰ ਰਹੇ ਹੋ ਉਸ ਸਥਾਨ ਦੇ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਰਛਾ ਮਾਰ ਕੇ ਪਾਣੀ ਪ੍ਰਗਟ ਕੀਤਾ ਸੀ। ਹਰ ਸਾਲ ਇੱਥੇ ਸਮਾਗਮ ਹੁੰਦਾ ਹੈ ਤੇ ਮੇਲਾ ਲੱਗਦਾ ਹੈ। ਰਮਣੀਕ ਸਥਾਨ ਹੈ ਪਹਾੜਾਂ ਦੇ ਵਿਚਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਨੰਦਪੁਰ ਸਾਹਿਬ ਤੋਂ Guru Ka Lahore ਜਾਣ ਲਈ ਨੈਣਾ ਦੇਵੀ ਰੋਡ ਵੱਲ ਆਉਣਾ ਹੈ। ਇਸ ਰੋਡ ਤੋਂ ਖੱਬੇ ਹੱਥ ਪਿੰਡ ਗੰਗੂਵਾਲ ਵੱਲ ਮੁੜੋ ਤਾਂ ਗੁਰੂ ਕੇ ਲਾਹੌਰ ਨੂੰ ਰਸਤਾ ਜਾਂਦਾ ਹੈ। ਗੁਰੂ ਕੇ ਲਾਹੌਰ ਦਾ ਸਥਾਨ ਹਿਮਾਚਲ ਪ੍ਰਦੇਸ਼ ਦੀਆਂ ਖੂਬਸੂਰਤ ਪਹਾੜੀਆਂ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਆ ਗਏ ਹਾਂ ਜੀ ਗੁਰਦੁਆਰਾ ਸੇਹਰਾ ਸਾਹਿਬ। ਗੁਰਦੁਆਰਾ ਸੇਹਰਾ ਸਾਹਿਬ ਹਿਮਾਚਲ ਵਿਖੇ ਹੈ। ਆਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ।
ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।
ਜੀ, ਇਹ ਹੈ ਗੁਰਦੁਆਰਾ ਸੇਹਰਾ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਗੁਰੂ ਕੇ ਲਾਹੌਰ ਵਿਖੇ ਹੋਇਆ ਸੀ ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਤਿਹਾਸ ਮੁਤਾਬਕ ਇੱਥੇ ਦੇ ਉਹਨਾਂ ਦੀ ਸਿਹਰਾਬੰਦੀ ਇਸ ਸਥਾਨ ਤੇ ਹੋਈ ਸੀ।
ਛਤਰਧਾਰੀ ਛਤਰਪਤ ਸ਼ੈਲ ਰੂਪ ਛਿਤਨਾ, ਛਤਰਧਾਰੀ ਛਤਰੀਪਤ ਸ਼ੈਲ ਰੂਪ ਛਿਤਨਾ, ਛਾਉਣੀ ਕਰ ਛਾਇਆ ਬਰ ਛਤਰੀ ਪਤ ਗਾਈਐ।
ਇਹ ਹੈ ਗੁਰਦੁਆਰਾ ਤ੍ਰਿਬੈਣੀ ਸਾਹਿਬ। ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਰਾਤ ਇਸ ਸਥਾਨ ਤੇ ਆਈ ਸੀ ਤਾਂ ਸੰਗਤ ਨੇ ਬੇਨਤੀ ਕੀਤੀ, ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ, ਤਾਂ ਗੁਰੂ ਜੀ ਨੇ ਆਪਣੇ ਬਰਛੇ ਨਾਲ ਧਰਤੀ ਵਿੱਚੋਂ ਪਾਣੀ ਕੱਢਿਆ, ਤਿੰਨ ਧਾਰਾਂ ਵਿੱਚ ਪਾਣੀ ਨਿਕਲਿਆ। ਉਸ ਕਰਕੇ ਇਸ ਸਥਾਨ ਨੂੰ ਤ੍ਰਿਬੈਣੀ ਸਾਹਿਬ ਦੇ ਨਾਂ ਨਾਲ ਜਾਣਦੇ ਹਨ।
ਛਾਉਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।
ਜਦ ਲਾਹੌਰ ਦੀ ਸੰਗਤ ਨੇ ਬੇਨਤੀ ਕੀਤੀ, ਗੁਰੂ ਸਾਹਿਬ ਜੀ ਤੁਸੀਂ ਬਰਾਤ ਲੈ ਕੇ ਲਾਹੌਰ ਆ ਜਾਓ, ਤਾਂ ਗੁਰੂ ਜੀ ਨੇ ਕਿਹਾ, ਅਸੀਂ ਲਾਹੌਰ ਨਹੀਂ ਆ ਸਕਦੇ, ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਹੀ ਲਾਹੌਰ ਵਸਾ ਦਿਆਂਗੇ। ਤਾਂ ਗੁਰੂ ਸਾਹਿਬ ਜੀ ਦੀ ਹੁਕਮ ਨਾਲ ਇੱਥੇ Guru Ka Lahore ਵਸਾਇਆ ਗਿਆ, ਜੋ ਪਹਿਲਾਂ ਬਸੰਤਗੜ੍ਹ ਪਿੰਡ ਹੁੰਦਾ ਸੀ। ਇੱਥੇ ਲਾਹੌਰ ਨਿਵਾਸੀ ਭਾਈ ਹਰਜਸ ਜੀ ਦੀ ਬੇਟੀ ਮਾਤਾ ਜੀਤੋ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਹੋਇਆ। ਗੁਰਦੁਆਰਾ ਸਾਹਿਬ ਵਿਖੇ ਵਿਆਹ ਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਸੋ ਅਸੀਂ ਜਾ ਰਹੇ ਹਾਂ ਉੱਪਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ। ਕਾਫੀ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਹੈ ਉੱਪਰ। Basant panchmi ਵਾਲੇ ਦਿਨ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਿਆਹ ਪੁਰਬ ਹੈ। ਹਰ ਸਾਲ ਇੱਥੇ ਸਮਾਗਮ ਹੁੰਦਾ ਹੈ ਤੇ ਮੇਲਾ ਲੱਗਦਾ ਹੈ। ਦੂਰੋਂ ਨੇੜਿਓਂ ਸੰਗਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਹਨ।
ਬਿਸੁਨਾ ਬਿਸੁੰਭਰ ਵੇਦਨਾ ਬਾਲਾ ਕਰ, ਬਾਜੀਗਰ ਬਾਣ ਧਾਰੀ ਬੰਧਨ ਬਤਾਈਐ। ਬਾਜੀਗਰ ਬਾਣ ਧਾਰੀ ਬੰਧਨ ਬਤਾਈਐ। ਨਿਉਲੀ ਕਰਮ ਦੂਦਾ ਧਾਰੀ, ਵਿਦਿਆ ਧਰ ਬ੍ਰਹਮਚਾਰੀ। ਧਿਆਨ ਕੋ ਲਗਾਵੇ ਨੈ ਧਿਆਨ ਹੂੰ ਨਾ ਪਾਈਐ। ਧਿਆਨ ਕੋ ਲਗਾਵੇ ਨੈ ਧਿਆਨ ਹੂੰ ਨਾ ਪਾਈ। ਧਿਆਨ ਕੋ ਲਗਾਵੇ ਨੈ ਧਿਆਨ ਹੂੰ ਨਾ ਪਾਈਐ। ਧਿਆਨ ਕੋ ਲਗਾਵੇ ਨੈ ਧਿਆਨ ਹੂੰ ਨਾ ਪਾਈਐ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ
ਇਸੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਿਆਹ ਮਾਤਾ ਜੀਤੋ ਜੀ ਨਾਲ ਹੋਇਆ ਸੀ। ਆਪ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਮਹਾਰਾਜਨ ਕੇ
ਸੰਗਤ ਜੀ, ਬਹੁਤ ਸੁੰਦਰ ਸਥਾਨ ਹੈ, ਪਹਾੜਾਂ ਦੇ ਆਲੇ ਦੁਆਲੇ ਘਿਰਿਆ ਹੋਇਆ ਬਿਲਕੁਲ ਇੱਕ ਬਹੁਤ ਰਮਣੀਕ ਨਜ਼ਾਰੇ ਹਨ ਇੱਥੇ। ਬਹੁਤ ਹੀ ਪਿਆਰਾ ਸਥਾਨ ਹੈ। ਮੈਂ ਪਹਿਲੀ ਵਾਰ ਇਸ ਸਥਾਨ ਦੇ ਦਰਸ਼ਨ ਕਰ ਰਿਹਾ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਿਆਹ ਤੇ ਮਾਤਾ ਗੁਜਰੀ ਜੀ ਬਹੁਤ ਖੁਸ਼ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਸਮੂਹ ਨਾਨਕਾ ਪਰਿਵਾਰ ਆਇਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਭੂਆ ਬੀਬੀ ਵੀਰੋ ਜੀ, ਉਹਨਾਂ ਦੇ ਪੰਜ ਪੁੱਤਰ ਨਾਲ ਆਏ ਹਨ। ਹਜ਼ਾਰਾਂ ਸੰਗਤਾਂ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਵਿੱਚ ਹਾਜ਼ਰੀ ਭਰੀ। ਗੁਰੂ ਸਾਹਿਬ ਜੀ ਦਾ ਘੋੜਾ ਵੀ ਖੁਸ਼ ਹੈ। ਗੁਰੂ ਸਾਹਿਬ ਜੀ ਦੇ ਘੋੜੇ ਦੇ ਪੈਰ ਦੇ ਪੌੜ ਨਾਲ ਇੱਕ ਪਾਣੀ ਦਾ ਚਸ਼ਮਾ ਨਿਕਲਿਆ, ਜਿੱਥੇ ਅੱਜ ਵੀ ਜਲ ਨਿਕਲਦਾ ਹੈ।
ਮੈਂ ਇੱਥੇ ਬਾਬਾ ਜੀ ਤੋਂ ਪਤਾ ਕੀਤਾ ਕਿ ਇੱਥੇ ਜਦੋਂ ਅਸੀਂ ਉਂਝ ਦਰਸ਼ਨ ਲਈ ਆਉਂਦੇ, ਕਮਰੇ ਮਿਲ ਜਾਂਦੇ ਆ, ਪਰ ਜਦੋਂ ਮੇਲਾ ਹੁੰਦਾ ਹੈ, ਵਿਆਹ ਪੁਰਬ ਹੁੰਦਾ, ਉਦੋਂ ਕਮਰੇ ਮਿਲਣੇ ਥੋੜ੍ਹੇ ਔਖੇ ਹੋ ਜਾਂਦੇ ਆ ਸੰਗਤ ਲਈ। ਹੁਣ ਜਦੋਂ ਤੁਸੀਂ ਪਰਿਵਾਰ ਨਾਲ ਆਉਂਦੇ ਹੋ, ਇਸ ਸਥਾਨ 'ਤੇ ਕਮਰਿਆਂ ਦਾ ਇੰਤਜ਼ਾਮ ਹੈ, ਤੁਸੀਂ ਇੱਥੇ ਆ ਕੇ ਰਾਤ ਰਹਿ ਵੀ ਸਕਦੇ ਹੋ। ਸੰਗਤ ਲਈ ਇੱਥੇ ਰਾਤ ਰੁਕਣ ਦਾ ਇੰਤਜ਼ਾਮ ਵੀ ਹੈ ਅਤੇ ਲੰਗਰ ਦਾ ਵੀ ਇੰਤਜ਼ਾਮ ਹੈ। ਬਹੁਤ ਹੀ ਪਿਆਰਾ ਸਥਾਨ ਹੈ, ਸਾਰੇ ਪਾਸੇ ਪਹਾੜ ਨੇ, ਵਿਚਕਾਰ ਗੁਰੂ ਮਹਾਰਾਜ ਦਾ ਸਥਾਨ ਹੈ। ਅੱਜ ਵੀ ਗੁਰੂ ਜੀ ਦਾ ਵਿਆਹ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਵਿਆਹ ਵਾਂਗ ਇੱਥੇ ਬਾਜ਼ਾਰ ਲੱਗਦੇ ਹਨ, ਗੁਰੂ ਕੇ ਲੰਗਰ ਲੱਗਦੇ ਹਨ, ਮਿਠਾਈਆਂ ਦੇ ਲੰਗਰ ਵਰਤਦੇ ਹਨ ਅਤੇ ਹਜ਼ਾਰਾਂ ਸੰਗਤਾਂ ਇੱਥੇ ਹਾਜ਼ਰੀਆਂ ਭਰਦੀਆਂ ਹਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜਦੋਂ ਤੁਸੀਂ ਵੀਡੀਓ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਸਾਡਾ ਵੀ ਹੌਸਲਾ ਵੱਧਦਾ ਹੈ। ਸਾਨੂੰ ਵੀ ਫਿਰ ਹੁੰਦਾ ਹੈ ਨਵੇਂ ਨਵੇਂ ਸਥਾਨਾਂ 'ਤੇ ਜਾਈਏ, ਆਪ ਜੀ ਨੂੰ ਦਰਸ਼ਨ ਕਰਾਈਏ। ਵੀਡੀਓ ਦੇਖਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।